ਭਾਨੇ ਸਿੱਧੂ ਦੇ ਨਾਲ ਦੇ ਇੱਕ ਮਹਿੰਗਾ ਸਿੱਧੂ ਤੇ ਪਰਚਾ ਹੋਇਆ ਵਾ ਚੰਡੀਗੜ੍ਹ, ਠੀਕ ਨੀ? ਤੇ ਉਹ ਪਰਚਾ ਸਹੀ ਆ ਜਾਂ ਗਲਤ ਆ, ਇਹ ਕਾਨੂੰਨ ਨੇ ਦੇਖਣਾ ਵਾ, ਪੁਲਿਸ ਨੇ ਦੇਖਣਾ ਵਾ, ਚੰਡੀਗੜ੍ਹ ਪ੍ਰਸ਼ਾਸਨ ਨੇ ਦੇਖਣਾ ਜਾਂ ਫਿਰ ਕੋਰਟ ਨੇ ਦੇਖਣਾ ਵਾ, ਅਦਾਲਤ ਨੇ ਦੇਖਣਾ ਵਾ, ਠੀਕ ਨੀ? ਪਰ ਹੁਣ ਇੱਕ Video ਆਈ ਆ ਆਪਣੇ, ਪਾਈ ਆ ਆਪਣੇ ਕਿਸਾਨ ਯੂਨੀਅਨ ਸਿੱਧੂਪੁਰ ਵਾਲਿਆਂ ਨੇ, ਡੱਲੇਵਾਲ ਸਾਹਿਬ ਨੇ, ਕਿ ਭਾਈ ਮਹਿੰਗੇ ਸਿੱਧੂ ਨੂੰ ਤੁਰੰਤ ਰਿਹਾ ਕੀਤਾ ਜਾਵੇ, ਨਹੀਂ ਤਾਂ ਸਾਨੂੰ ਪ੍ਰੋਟੈਸਟ ਕਰਨਾ ਪੈਣਾ। ਤੇ ਕਹਿੰਦੇ ਡੱਲੇਵਾਲ ਸਾਹਿਬ ਕਹਿੰਦੇ ਮੈਂ ਚੈਲੰਜ ਦਿੰਨਾ ਕਿ ਮੇਰੇ ਨਾਲ ਕੋਈ ਵੀ ਅਫਸਰ ਆ ਕੇ ਇਸ ਵਿਸ਼ੇ ਦੇ ਉੱਪਰ ਗੱਲ ਕਰ ਸਕਦਾ, ਟਰੈਵਲ ਏਜੰਟਾਂ ਦੇ ਉੱਪਰ। ਮੈਨੂੰ ਡੱਲੇਵਾਲ ਸਾਹਿਬ ਤੁਹਾਡਾ ਚੈਲੰਜ ਐਕਸੈਪਟ ਆ, ਠੀਕ ਆ ਜੀ, ਮੈਨੂੰ ਐਕਸੈਪਟ ਆ ਤੁਹਾਡਾ ਚੈਲੰਜ। ਤੁਸੀਂ ਭਾਨੇ ਸਿੱਧੂ ਨੂੰ ਆਪਣੇ ਆ ਲੈਣ ਦਿਓ ਵਾਪਸ, ਤੁਸੀਂ ਮੋਹਾਲੀ ਦਾ ਗੁਰੂ ਘਰ ਰੱਖ ਲਓ, ਟਾਈਮ ਰੱਖ ਲਓ, ਡੇਟ ਰੱਖ ਲਓ, ਠੀਕ ਨੀ? ਮੈਂ ਆਉਣ ਨੂੰ ਤਿਆਰ ਆ, ਕੋਈ ਆਵੇ ਨਾ ਆਵੇ, ਮੈਂ ਜ਼ਰੂਰ ਬੈਠਣ ਨੂੰ ਤਿਆਰ ਆ। ਭਾਨੇ ਨੂੰ ਬੁਲਾ ਲਓ, ਤੁਸੀਂ ਆ ਜਾਓ, ਇੱਕ ਦੋ ਬੰਦੇ ਜਿਹੜੇ ਤੁਸੀਂ ਹੋਰ ਬੁਲਾਉਣੇ ਆ ਮੇਨ ਮੋਤਬਰ ਉਹ ਬੁਲਾ ਲਓ, ਮੀਡੀਆ ਸਾਰਾ ਬੁਲਾ ਲਓ, ਬੈਠਾਂਗੇ ਆਪਾਂ ਗੁਰੂ ਘਰ, ਗੁਰੂ ਘਰ ਤੋਂ ਇਲਾਵਾ ਨਹੀਂ ਕਿਤੇ ਵੀ ਬੈਠਾਂਗੇ ਆਪਾਂ। ਮੈਨੂੰ ਤੁਹਾਡਾ ਚੈਲੰਜ ਐਕਸੈਪਟ ਆ, ਮੈਂ ਚੈਲੰਜ ਐਕਸੈਪਟ ਕਰਦਾ, ਤੁਸੀਂ ਅਫਸਰਾਂ ਦੀ ਛੱਡੋ, ਮੈਂ ਤੁਹਾਡਾ ਇੱਕ ਆਮ ਯੂਥ ਆ, ਮੈਂ ਪੰਜਾਬ ਦਾ ਇੱਕ ਪੰਜਾਬ ਦਾ ਆਮ ਯੂਥ ਆ ਮੈਂ ਇੱਕ, ਮੈਂ ਤੁਹਾਡਾ ਚੈਲੰਜ ਐਕਸੈਪਟ ਕਰਦਾ ਡੱਲੇਵਾਲ ਸਾਹਿਬ। ਤੁਸੀਂ ਭਾਨੇ ਨੂੰ ਆ ਲੈਣ ਦਿਓ ਵਾਪਸ, ਟਾਈਮ ਵੀ ਰੱਖ ਲਓ, ਟਾਈਮ ਵੀ ਤੁਹਾਡਾ, ਡੇਟ ਵੀ ਤੁਹਾਡੀ, ਬਸ ਰੱਖਿਓ ਗੁਰੂ ਘਰ ਦਾ, ਕਿਉਂਕਿ ਗੁਰੂ ਘਰ ਤੋਂ ਇਲਾਵਾ ਮੈਂ ਕਿਤੇ ਹੋਰ ਨਹੀਂ ਬਹਿਣਾ। ਪਹਿਲਾਂ ਆਪਾਂ ਅਰਦਾਸ ਕਰਾਂਗੇ, ਅਰਦਾਸ ਇਹ ਹੋਊਗੀ ਪਹਿਲਾਂ ਕਿ ਭਾਈ ਜੇ ਕੋਈ ਇਸ ਆਪਣੇ ਡਿਬੇਟ ਦੇ ਵਿੱਚ, ਜਿਹੜੀ ਹੁਣ ਡਿਬੇਟ ਆਪਾਂ ਕਰਾਂਗੇ ਉਸ ਉੱਥੇ ਬਹਿ ਕੇ, ਚਾਹੇ ਘੰਟਾ 2 ਘੰਟੇ ਜਿੰਨੀ ਵੀ ਚੱਲੇ, ਉਸ ਡਿਬੇਟ 'ਚ ਜੇ ਕੋਈ ਬੰਦਾ ਝੂਠ ਬੋਲੇ ਉਹਦਾ ਕੱਖ ਨਾ ਰਹੇ। ਆਪਾਂ ਇਹ ਅਰਦਾਸ ਕਰਕੇ ਨਾ ਸਾਰੇ ਜਾਣੇ ਜਿਹੜੇ 5-6 ਜਾਣੇ ਬੈਠਾਂਗੇ, ਚਾਹੇ ਟਰੈਵਲ ਏਜੰਟ ਆ ਜਾਣ ਚਾਹੇ ਕੋਈ ਹੋਰ ਆ ਜਾਵੇ, ਠੀਕ ਨੀ, ਆਪਾਂ ਇਹ ਅਰਦਾਸ ਕਰਾਂਗੇ ਪਹਿਲਾਂ ਗੁਰੂ ਘਰ 'ਚ ਭਈ ਜਿਹੜਾ ਵੀ ਬੰਦਾ ਝੂਠ ਬੋਲੇ ਉਹਦਾ ਕੱਖ ਨਾ ਰਹੇ। ਇਹ ਅਰਦਾਸ ਕਰਨ ਤੋਂ ਬਾਅਦ ਫੇਰ ਡੱਲੇਵਾਲ ਸਾਹਿਬ ਆਪਾਂ ਮੀਡੀਆ ਦੇ ਵਿੱਚ ਬਹਿ ਕੇ ਸਵਾਲ ਜਵਾਬ ਕਰਾਂਗੇ। ਤੁਸੀਂ ਮੈਨੂੰ ਸਵਾਲ ਕਰ ਲਿਓ ਜਾਂ ਭਾਨਾ ਮੈਨੂੰ ਕਰ ਲਵੇ, ਮੈਂ ਭਾਨੇ ਨੂੰ, ਤੁਹਾਨੂੰ, ਹੋਰ ਲੱਖਾ ਜੇ ਆ ਜਾਵੇ ਲੱਖਾ ਨੂੰ ਕਰੂੰਗਾ, ਤੁਸੀਂ ਮੇਰੇ ਸਵਾਲਾਂ ਦੇ ਜਵਾਬ ਦੇ ਦਿਓ ਬਸ। ਦੂਜੀ ਗੱਲ ਇਹ, ਜਦੋਂ ਭਾਨੇ ਤੇ ਵੀ 4 ਪਰਚੇ ਪਏ ਸੀ, ਸਭ ਤੋਂ ਪਹਿਲਾਂ ਤੁਹਾਡੀ ਉਹ ਯੂਨੀਅਨ ਨੇ ਆਪਣੇ ਉਹ ਕੀਤਾ ਸੀਗਾ, ਆਪਣੇ ਤੁਹਾਡੀ ਯੂਨੀਅਨ ਨੂੰ ਇਹ ਵੱਧ ਦਰਦ ਹੋਇਆ ਸੀਗਾ ਉਦੋਂ। ਮੈਨੂੰ ਇਹ ਨਹੀਂ ਸਮਝ ਲੱਗਦੀ ਤੁਹਾਡੀ ਕਿ ਤੁਸੀਂ ਕਿਵੇਂ ਆਪਣੇ ਕਰਤਾ ਫੈਸਲਾ ਕਿ ਉਹ ਸਹੀ ਆ ਜਾਂ ਗਲਤ ਆ। ਤੁਹਾਡੇ ਕੋਲ ਇਹ ਜਿਹਾ ਕਿਹੜਾ ਉਹ ਆਪਣੇ ਚਸ਼ਮਾ ਲਾਇਆ ਹੋਇਆ ਵਾ, ਤੁਸੀਂ ਜਿਹਨੂੰ ਸਹੀ ਕਹਿ ਦੋਗੇ ਸਹੀ ਹੋ ਜੂ, ਜੇ ਕੋਈ ਗਲਤ ਕਹਿ ਦੋਗੇ ਗਲਤ ਹੋ ਜਾਊਗਾ। ਕੱਲ ਨੂੰ ਜੇ ਭਾਨਾ ਜਾਂ ਮਹਿੰਗੇ ਵਰਗਾ, ਵੈਸੇ ਤਾਂ ਇਹ ਕੁਝ ਕਰਨ ਜੋਗੇ ਹੈ ਨਹੀਂ ਗੇ, ਮੈਂ ਇੱਕ ਐਗਜ਼ਾਮਪਲ ਦੇ ਰਿਹਾ ਵਾਂ ਡੱਲੇਵਾਲ ਸਾਹਿਬ, ਮੈਂ ਇੱਕ ਐਗਜ਼ਾਮਪਲ ਦੇ ਰਿਹਾ ਵਾਂ, ਐਗਜ਼ਾਮਪਲ ਕਿ ਵੈਸੇ ਤਾਂ ਇਹ ਕੁੱਤੇ ਦੇ ਸੋਟੀ ਮਾਰਨ ਜੋਗੇ ਨਹੀਂ ਹੈਗੇ, ਮੈਨੂੰ ਪਤਾ ਇਹਨਾਂ ਦੋਨਾਂ ਦਾ, ਭਾਨੇ ਦਾ ਵੀ ਪਤਾ, ਮਹਿੰਗੇ ਦਾ ਵੀ ਪਤਾ।
ਠੀਕ ਹੈ, ਭਾਨੇ ਦਾ ਤਾਂ ਮੈਨੂੰ ਚੰਗੀ ਤਰ੍ਹਾਂ ਹੀ ਪਤਾ ਵਾ ਕਿ ਕਿੰਨੇ ਕੁ ਜੋਗਾ ਹੈਗਾ ਉਹ, ਠੀਕ ਨਹੀਂ? ਜੇ ਕੱਲ ਨੂੰ ਇਹ ਐਗਜ਼ਾਮਪਲ ਦੇ ਤੌਰ ਤੇ ਉੱਪਰ ਕਿਸੇ ਦਾ ਕਤਲ ਵੀ ਕਰ ਦੇਣਗੇ, ਤਾਂ ਵੀ ਤੁਹਾਡੀ ਯੂਨੀਅਨ ਧੱਕਾ ਆਪਣੇ ਉਹ ਲਾ ਦੂਗੀ ਧਰਨਾ ਜਾ ਕੇ ਕਿ ਕੋਈ ਗੱਲ ਨਹੀਂ ਜੀ, ਕਤਲ ਕਰਤਾ, ਪਰ ਇਹਨੂੰ ਤੁਸੀਂ ਰਿਹਾ ਕਰੋ, ਨਹੀਂ ਤਾਂ ਅਸੀਂ ਧਰਨਾ ਲਾਵਾਂਗੇ। ਤੁਸੀਂ ਧਰਨਾ ਲਾ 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 ਕੇ ਤੁਸੀਂ ਪੰਜਾਬ ਦਾ ਹਾਲ ਤਾਂ ਦੇਖੋ ਕੀ ਕਰਤਾ। ਪਹਿਲਾਂ ਇੱਕ ਸਾਲ ਤੁਸੀਂ ਉੱਥੇ ਸ਼ੰਭੂ ਤੇ ਖਨੌਰੀ ਦਾ 1600 1700 ਕਰੋੜ ਦਾ ਪੰਜਾਬ ਦਾ ਨੁਕਸਾਨ ਕਰਵਾ ਕੇ ਤੁਸੀਂ ਵਾਪਸ ਆ ਗਏ। ਲੈ ਕੇ ਕੀ ਉੱਠੇ ਤੁਸੀਂ? ਲੈ ਕੇ ਕੀ ਉੱਠੇ? ਧਰਨਾ ਵੇਚ ਕੇ ਤੁਸੀਂ ਵਾਪਸ ਆ ਗਏ ਹੋ ਆਪਣਾ, ਹੈਂ? ਮਰਨ ਵਾਸਤੇ ਤੁਸੀਂ ਡਰਾਮੇ ਸ਼ੁਰੂ ਕਰ ਲਏ। ਹੁਣ ਜਦ ਫੇਰ ਉਹੀ ਗੱਲ ਹੋ ਗਈ, ਜਦ ਹੁਣ ਉਹ ਤੇ ਪਰਚਾ ਹੋਇਆ ਵਾ ਤੇ ਹੁਣ ਤੁਸੀਂ ਫੇਰ ਆਪਣੇ ਰੌਲਾ ਪਾਉਂਦੇ ਫਿਰਦੇ ਹੋ। ਤੁਸੀਂ ਕਿਵੇਂ ਕਹਿੰਦੇ ਹੋ ਗਲਤ ਆ ਪਰਚਾ ਮਹਿੰਗੇ, ਤੇ ਅਸੀਂ ਕਹਿੰਦੇ ਸਹੀ ਆ ਪਰਚਾ ਯਾਰ। ਪਹਿਲਾਂ ਜਿਹੜੇ ਚਾਰ ਪਰਚੇ ਹੋਏ ਸੀ ਨਾ ਭਾਨੇ ਤੇ, ਉਹ ਵੀ ਸਹੀ ਨੇ, ਕੋਈ ਗਲਤ ਨਹੀਂਗਾ। ਕਿਸੇ ਨੂੰ ਇਹਨਾਂ ਦਾ ਕੀ ਮਤਲਬ ਬਣਦਾ? ਕੀ ਅਥਾਰਟੀ ਇਹਨਾਂ ਕੋਲ ਕਿਸੇ ਨੂੰ ਧਮਕੀਆਂ ਦੇਣ ਦੀ, ਕਿਸੇ ਦੇ ਦਫ਼ਤਰ ਜਾ ਕੇ ਪ੍ਰਾਈਵੇਟ ਪ੍ਰਾਪਰਟੀ ਦੇ ਵਿੱਚ ਜਾ ਕੇ ਕੁੜੀਆਂ ਦੇ ਗਲ ਪੈਣ ਦੀ, ਕੁੜੀਆਂ ਨੂੰ ਧਮਕੀਆਂ ਦੇਣ ਦੀ, ਬੰਦਿਆਂ ਨੂੰ ਧਮਕੀਆਂ ਦੇਣ ਦੀ? ਇਹਨਾਂ ਦਾ ਕੋਈ ਕੀ ਅਧਿਕਾਰ ਆ? ਕੀ ਅਧਿਕਾਰ ਆ? ਕੀ ਇਹਨਾਂ ਕੋਲ ਅਥਾਰਟੀ? ਮੈਨੂੰ ਦੱਸੋ ਕੀ ਲੱਗੇ ਹੋਏ ਨੇ ਇਹ? ਇੱਕ ਆਮ ਯੂਥ ਆ ਨਾ, ਫਿਰ ਅਸੀਂ ਵੀ ਪਹਿਲਾਂ ਇਹਨਾਂ ਨੂੰ ਇਹ ਕਹੋ, ਪਹਿਲਾਂ ਆਪਣੀ ਪੀੜ੍ਹੀ ਥੱਲੇ ਸੋਟਾ ਫੇਰੋ। ਡੱਲੇਵਾਲ ਸਾਹਿਬ, ਤੁਸੀਂ ਅੱਜ ਤੱਕ ਤੁਸੀਂ ਦੱਸ ਦਿਓ ਮੈਨੂੰ, ਅੱਜ ਤੱਕ ਕਿਸੇ ਧਰਨੇ ਦਾ ਕੋਈ ਰਿਜ਼ਲਟ ਕੱਢਿਆ? ਪਹਿਲੇ ਅੰਦੋਲਨ ਦੇ ਦੌਰਾਨ ਜਿਹੜੇ ਮੁੰਡੇ ਸ਼ਹੀਦ ਹੋ ਗਏ, ਜਿਨ੍ਹਾਂ ਦੇ ਆਪਣੇ ਜਿਹੜੇ ਐਕਸੀਡੈਂਟ ਦੌਰਾਨ ਕੋਈ ਆਪਣੇ ਜ਼ਖਮੀ ਹੋ ਗਿਆ, ਕਿਸੇ ਰੀੜ੍ਹ ਦੀ ਹੱਡੀ ਜਾਂ ਕੁਝ ਹੋਰ ਹੋ ਗਿਆ, ਕਦੇ ਕਿਸੇ ਦੇ ਪਰਿਵਾਰ ਦੇ ਨਾਲ ਬਹਿ ਕੇ ਤੁਸੀਂ Video ਪਾਈ? ਕਿਸੇ ਨਾਲ ਕਿਸੇ ਨੂੰ ਇਨਸਾਫ ਦਵਾਇਆ? ਕਿਸੇ ਦੇ ਪਰਚੇ ਪੈ ਗਏ, ਕਿਸੇ ਦਾ ਕੁਝ ਹੋ ਗਿਆ? ਐਸਕੇਐਮ ਨੂੰ ਦੋ ਪਾਰਟ ਕਰਕੇ ਰੱਖਤਾ ਤੁਸੀਂ, ਐਸਕੇਐਮ ਨੂੰ ਦੋ ਪਾਰਟ ਕਰਕੇ ਰੱਖਤਾ ਤੁਸੀਂ, ਇੱਕ ਪਾਸੇ ਰਾਜਨੀਤਿਕ, ਇੱਕ ਪਾਸੇ ਗੈਰ ਰਾਜਨੀਤਿਕ। ਤੁਸੀਂ ਕਿਹੜੇ ਪਾਸੋਂ ਗੈਰ ਰਾਜਨੀਤਿਕ ਹੋ? ਤੁਸੀਂ ਤਾਂ ਲੱਖੇ ਸਟੇਜਾਂ 'ਤੇ ਚੜ੍ਹਦੇ ਫਿਰਦੇ ਹੋ, ਲੱਖਾ ਰਾਜਨੀਤਿਕ ਆ, ਲੱਖਾ ਰਾਜਨੀਤਿਕ ਆ, ਤੁਸੀਂ ਉਹਦੇ ਸਟੇਜਾਂ ਸ਼ੇਅਰ ਕਰਦੇ ਫਿਰਦੇ ਹੋ। ਕਿਹੜੇ ਪਾਸੇ ਤੁਸੀਂ ਗੈਰ ਰਾਜਨੀਤਿਕ ਹੋ? ਸਿਰਫ ਤੁਸੀਂ ਇੱਕ ਐਸਕੇਐਮ ਨੂੰ ਢਾਹ ਲਾਉਣੀ ਸੀ, ਉਹ ਲਾਤੀ। ਕਦੇ ਤੁਸੀਂ ਰਾਜੇਵਾਲ ਸਾਹਿਬ ਤੇ ਐਸਕੇਐਮ ਨੇ ਜੀ 2000 3000 ਕਰੋੜ ਦਾ ਮੋਰਚਾ ਵੇਚਤਾ, ਕੋਈ ਸਬੂਤ ਰੱਖਿਆ? ਕੋਈ ਸਬੂਤ ਰੱਖਿਆ ਤੁਸੀਂ ਡੱਲੇਵਾਲ ਸਾਹਿਬ? ਦੱਸ ਦਿਓ ਮੈਨੂੰ, ਤੁਸੀਂ ਦੱਸ ਦਿਓ ਜੇ ਕੋਈ ਆਪਣੇ ਸਬੂਤ ਰੱਖਿਆ, ਇੱਕ ਵੀ ਸਬੂਤ ਤੁਸੀਂ ਰੱਖਿਆ ਹੋਵੇ ਤਾਂ ਦੱਸ ਦਿਓ ਮੈਨੂੰ। ਇੱਕ ਵੀ ਸਬੂਤ ਤੁਸੀਂ ਰੱਖਿਆ ਤਾਂ ਦੱਸ ਦਿਓ ਕਿ ਭਾਈ ਉਹਨਾਂ ਨੇ 3000 ਜਾਂ 2500 ਜਿੰਨੇ ਵੀ ਕਰੋੜ ਦਾ ਤੁਸੀਂ ਮੋਰਚਾ ਵੇਚ ਕੇ ਘਰੇ ਆ ਗਏ, ਤੁਸੀਂ ਕਿਹੜਾ ਸਬੂਤ ਰੱਖਿਆ? ਤੁਸੀਂ ਐਸਕੇਐਮ ਨੂੰ ਢਾਹ ਲਾ ਕੇ ਆਪਣਾ ਬਣਾ ਲਿਆ ਗੈਰ ਰਾਜਨੀਤਿਕ। ਮੈਨੂੰ ਦੱਸ ਦਿਓ ਗੈਰ ਰਾਜਨੀਤਿਕ ਕਿਹੜੇ ਪਾਸਿਓਂ ਤੁਹਾਡਾ? ਤੁਸੀਂ ਲੱਖੇ ਨੂੰ ਆਪਣੀਆਂ ਸਟੇਜਾਂ ਦਿੰਦੇ ਹੋ, ਹੈਂ, ਅੰਮ੍ਰਿਤਪਾਲ ਦੇ ਪਰਿਵਾਰ ਨੂੰ ਤੁਸੀਂ ਸਟੇਜਾਂ ਦਿੰਦੇ ਹੋ, ਭਾਨਾ ਕਹਿੰਦਾ ਮੈਂ ਇਲੈਕਸ਼ਨ ਲੜਨੀ, ਤੁਸੀਂ ਉਹਨੂੰ ਸਟੇਜ ਦੇ ਰਹੇ ਹੋ। ਕਿਹੜੇ ਪਾਸਿਓਂ ਤੁਸੀਂ ਸਹੀ ਹੋ ਗਏ? ਪਹਿਲਾਂ ਦੱਸੋ, ਗੈਰ ਰਾਜਨੀਤਿਕ ਹੋ ਕੇ ਤੁਸੀਂ। ਅਸੀਂ ਕਹਿੰਦੇ ਆ ਕਿ ਚੰਡੀਗੜ੍ਹ ਲਾਓ ਧਰਨਾ ਹੁਣ, ਅਸੀਂ ਤੁਹਾਡੇ ਬਰਾਬਰ ਲਾਵਾਂਗੇ, ਬੈਠਾਂਗੇ ਉੱਥੇ ਕਿ ਭਾਈ ਇਹ ਧੱਕਾ ਕਰ ਰਹੀਆਂ। ਹੁਣ ਕਿਸਾਨ ਜਥੇਬੰਦੀਆਂ ਸਿਰਫ ਮਾਫੀਆ ਬਣ ਚੁੱਕੀਆਂ ਨੇ, ਮਾਫੀਆ ਬਣ ਚੁੱਕੀਆਂ ਨੇ, ਕਿਉਂਕਿ ਇਹਨਾਂ ਨੂੰ ਵੀ ਹਿੱਸੇ ਪੱਤੇ ਜਾਂਦੇ ਨੇ। ਭਾਨੇ ਉਹਨਾਂ ਨੂੰ ਜਿਹੜੇ ਰੁਪਈਏ ਬਣਦੇ ਆ ਨਾ ਏਜੰਟਾਂ ਦੇ ਥਰੂ, ਮੈਂ ਖੁਦ ਕਹਿੰਦਾ, ਮੈਂ ਕਹਿੰਦਾ ਕਿ ਏਜੰਟਾਂ ਥਰੂ ਪੈਸਾ ਬਣਦਾ ਇਹਨਾਂ ਨੂੰ। ਮੈਨੂੰ ਇੱਕ ਗੱਲ ਦੱਸੋ, 7.5 ਕਿੱਲੇ ਪੈਲੀ ਦੇ ਆ ਆਪਣੇ ਭਾਨੇ ਕੋਲ, 7.5 ਕਿੱਲੇ ਪੈਲੀ, 7.5 ਕਿੱਲੇ ਪੈਲੀ ਵਾਲੇ ਕੋਲ ਪਿੰਡ 'ਚ ਸਭ ਤੋਂ ਵੱਡੀ ਕੋਠੀ, ਗੱਡੀਆਂ ਹੈ, ਥਾਰ ਨਵੀਂ ਕਢਾਈ ਆ, ਲਾਈਫ ਸਟਾਈਲ, ਕਦੇ ਆਸਟ੍ਰੇਲੀਆ, ਕਦੇ ਦੁਬਈ, ਕਦੇ ਜਰਮਨ। ਮੈਨੂੰ ਦੱਸੋ ਕਿੱਥੋਂ ਆ ਰਿਹਾ ਪੈਸਾ? ਸਾਬਤ ਮੈਂ ਕਰੂੰਗਾ ਏਜੰਟਾਂ ਤੋਂ ਪੈਸੇ ਲਏ ਹੋਏ। ਇਹਨਾਂ ਨੂੰ ਲਿਆਓ, ਆਜੋ, ਕਿਸੇ ਵੀ ਗੁਰੂ ਘਰ ਆਜੋ ਮੋਹਾਲੀ ਦੇ, ਆਓ ਮੋਹਾਲੀ ਦੇ ਗੁਰੂ ਘਰ, ਸਾਬਤ ਅਸੀਂ ਕਰਾਂਗੇ। ਸਾਬਤ ਅਸੀਂ ਕਰਾਂਗੇ ਕਿ ਕਿਵੇਂ ਕਿਵੇਂ ਇਹ 50 50 60 60 ਲੱਖ ਦੀ ਡੀਲਾਂ ਕਰਦੇ ਨੇ। ਅਸੀਂ ਸਾਬਤ ਕਰਾਂਗੇ, ਆਜੋ ਬੈਠੋ। ਫਿਰ ਇਹਦਾ ਮਤਲਬ ਇਹ ਆ, ਜਾਂ ਤਾਂ ਉਹ ਲੈ ਕੇ ਪੈਸੇ ਏਜੰਟਾਂ ਤੋਂ ਤੁਹਾਡੀ ਵੀ ਪਰਚੀ ਕਟਾਉਂਦੇ ਹੋਣਗੇ ਕਿਸਾਨ ਯੂਨੀਅਨ ਵਾਲੇ, ਕਿਉਂਕਿ ਹੋਰ ਤਾਂ ਕੋਈ ਯੂਨੀਅਨ ਰੌਲਾ ਨਹੀਂ ਪਾਉਂਦੀ, ਸਿਰਫ ਸਿੱਧੂਪੁਰ ਨੂੰ ਬਾਹਲਾ ਦਰਦ ਹੁੰਦਾ ਇਹਨਾਂ ਦਾ। ਕਦੇ ਨਸ਼ੇ ਦੇ ਮੁੱਦੇ ਦੇ ਉੱਪਰ ਸਿੱਧੂਪੁਰ ਯੂਨੀਅਨ ਨੇ ਧਰਨਾ ਲਾਇਆ? ਦੱਸ ਦੋ ਜੇ ਲਾਇਆ। ਆ ਇੱਕ ਸਾਲ ਤੁਸੀਂ ਬਹਿ ਕੇ 5000 ਵਾਲਾ ਪਾਣੀ ਪੀ ਕੇ ਤੇ ਵਾਪਸ ਆ ਗਏ ਸ਼ੁਭਕਰਨ ਵਿਚਾਰੇ ਦੇ, ਕਿਸੇ ਦੇ ਮਾਂ ਦੇ ਪੁੱਤ ਨੇ ਗੋਲੀਆਂ ਮਰਵਾਤੀਆਂ, ਕਿਸੇ ਦੀਆਂ ਢੂਈਆਂ ਰਹਿ ਗਈਆਂ, ਕਿਸੇ ਦਾ ਕੁਛ। ਜਦ ਆਪਣੀ ਤੁਹਾਡੀ ਅੱਗੇ ਵਧਣ ਦੀ ਵਾਰੀ ਆਈ, ਤੁਸੀਂ ਮਰਨ ਮਾਤਰਾ ਡਰਾਮੇ ਸ਼ੁਰੂ ਕਰ ਲਏ। ਮੈਨੂੰ ਦੱਸ ਦਿਓ, 130 ਦਿਨ ਕਿਸੇ ਵੀ ਗੁਰੂ ਘਰ ਜਾ ਕੇ ਅਰਦਾਸ ਕਰਕੇ ਕਹੋ ਕਿ ਭਾਈ ਮੈਂ 130 ਦਿਨ ਭੁੱਖਾ ਰਿਹਾ। ਚਲੋ ਕਰੋ ਅਰਦਾਸ, ਆਪਣੇ ਪਰਿਵਾਰ ਨੂੰ ਨਾਲ ਜਾ ਕੇ ਕਰੋ ਅਰਦਾਸ ਕਿ ਜੇ ਮੈਂ ਝੂਠੀ ਅਰਦਾਸ ਕਰਾਂ ਜਾਂ ਝੂਠ ਬੋਲਾਂ, ਮੇਰੇ ਕੱਖ ਨਾ ਰਹੇ ਪਰਿਵਾਰ ਦਾ। ਕਹੋ, ਕਰੋਗੇ ਤੁਸੀਂ? ਚੰਗਾ ਕੰਮ ਫੜ ਲਿਆ, ਕਦੇ ਕਿਸੇ ਨੂੰ ਕਹਿ ਦਿੰਦੇ ਚੋਰ, ਕਦੇ ਕਿਸੇ ਨੂੰ ਕਹਿ ਦਿੰਦੇ ਚੋਰ। ਚੋਰ ਤਾਂ ਤੁਸੀਂ ਸਾਰੇ ਇਕੱਠੇ ਆਪ ਹੋਏ ਹੋਏ ਹੋ। ਮੈਨੂੰ ਦੱਸ ਦਿਓ ਤੁਸੀਂ ਅੱਜ ਤੱਕ ਕਿਹੜਾ ਭਲਾ ਕਰਤਾ ਪੰਜਾਬ ਦਾ? ਕਿਤੇ ਫੈਕਟਰੀ ਲੱਗਣ ਲੱਗਦੀ, ਉੱਥੇ ਝੰਡੀ ਚੱਟ ਕੇ ਗੱਡ ਕੇ ਬਹਿ ਜਾਣੀ ਆ ਕਿ ਫੈਕਟਰੀ ਲੱਗਣ ਦੇਣੀ, ਅਸੀਂ ਲੁਹਾਣੇ ਦੀ ਫੈਕਟਰੀ ਬੰਦ ਕਰਾਵਾਂਗੇ, ਪਾਣੀ ਗੰਦਾ ਹੁੰਦਾ। ਤੁਸੀਂ ਪਾਣੀ ਮੁਕਾ ਰਹੇ ਹੋ ਆਪ। ਤੁਸੀਂ ਕਦੇ ਬਦਲ ਦੇਖਿਆ ਕਿਸੇ ਝੋਨੇ ਦਾ ਕਿ ਬਦਲ ਕੀ ਲੈ ਕੇ ਆਈਏ? ਕਦੇ ਕਿਸੇ ਦੇ ਖਸਖਸ ਦੀ ਜਾਂ ਫੀਮ ਦੀ ਖੇਤੀ ਦੀ ਗੱਲਬਾਤ ਕੀਤੀ ਕਿਸੇ ਯੂਨੀਅਨ ਨੇ? ਮੈਨੂੰ ਦੱਸ ਦਿਓ ਤੁਸੀਂ।